ਬਹਿਬਲ ਕਲਾਂ ਅਤੇ ਕੋਟਕਪੂਰਾ ਗੋਲੀਕਾਂਡ, ਬੰਦੀ ਸਿੱਖਾਂ ਦੀ ਰਿਹਾਈ ਅਤੇ ਮਾਰੇ ਗਏ ਨੌਜਵਾਨਾਂ ਦੇ ਕਾਤਲਾਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ ਬਰਗਾੜੀ ਮੋਰਚੇ ਤੋਂ ਬਾਅਦ ਸਿੱਖ ਧਰਮ ਦੇ ਆਗੂਆਂ ਨੇ ਇੱਕ ਨਵੇਂ ਮੋਰਚੇ ਦਾ ਐਲਾਨ ਕਰ ਦਿੱਤਾ ਹੈ। ਇਸ ਮੌਕੇ ਮੀਡਿਆ ਨੂੰ ਜਾਣਕਾਰੀ ਦਿੰਦਿਆਂ ਭਾਈ ਨਰੈਣ ਸਿੰਘ ਚੌੜਾ ਨੇ ਦੱਸਿਆ ਕਿ 28 ਅਪ੍ਰੈਲ ਨੂੰ ਅੰਮ੍ਰਿਤਸਰ 'ਚ 21 ਮੈਂਬਰੀ ਕਮੇਟੀ ਸੱਦੀ ਗਈ ਹੈ, ਜਿਸ 'ਚ ਫੈਸਲਾ ਕਰਨ ਤੋਂ ਬਾਅਦ ਸ਼ਾਇਦ 1 ਜੂਨ ਨੂੰ ਮੋਰਚੇ ਦੀ ਸ਼ੁਰੂਆਤ ਕੀਤੀ ਜਾਵੇ। ਇਸ ਵਾਰ ਮੋਰਚੇ ਦੀ ਅਗਵਾਈ ਕਰਨ ਵਾਲਿਆਂ 'ਚ ਕੋਈ ਵੀ ਥਿੜਕੇਗਾ ਨਹੀਂ, ਨਾ ਹੀ ਕੋਈ ਸਰਕਾਰ ਥੜਕਾ ਸਕੇਗੀ। ਨਾਲ ਹੀ ਭਾਈ ਨਰੈਣ ਸਿੰਘ ਨੇ ਕਾਂਗਰਸ ਤੇ ਭਾਜਪਾ ਨੂੰ ਪੰਥ ਦਾ ਦੁਸ਼ਮਣ ਕਹਿਣ ਤੋਂ ਬਾਅਦ ਕਿਹਾ ਕਿ ਪੰਥ ਦੇ ਹਿੱਤਾਂ ਦੀ ਗੱਲ ਕਰਨ ਵਾਲੇ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਜਿੱਤ ਦਿਵਾਉਣਾ ਸਾਡਾ ਸਾਰਿਆਂ ਦਾ ਫਰਜ਼ ਹੈ।
ਵੇਖੋ ਜੀ, ਅਗਲਾ ਪ੍ਰੋਗਰਾਮ ਜਿਹੜਾ ਵਾ, 28 ਤਰੀਕ ਨੂੰ 21 ਮੈਂਬਰੀ ਕਮੇਟੀ ਦੀ ਮੀਟਿੰਗ ਬੁਲਾਈ ਜਾਏਗੀ, ਫਿਰ ਉਹਦੇ ਵਿੱਚ ਫੈਸਲਾ ਲਿਆ ਜਾਏਗਾ, ਮੀਟਿੰਗ ਅੰਮ੍ਰਿਤਸਰ ਬੁਲਾਈ ਜਾਏਗੀ ਤੇ ਜੂਨ ਦੇ ਹੋ ਸਕਦਾ ਪਹਿਲੀ ਜੇ ਤਰੀਕ ਨੂੰ ਇੱਥੇ ਗੁਰੂ ਮਹਾਰਾਜ ਦਾ ਸਰੂਪ ਚੋਰੀ ਹੋਇਆ ਸੀ, ਮੋਰਚਾ ਚੱਲੇਗਾ ਔਰ ਇਹਨਾਂ ਲੀਹਾਂ ਤੇ ਚੱਲੇਗਾ। ਸਰਕਾਰ ਨੂੰ ਪਤਾ ਲੱਗ ਜਾਏਗਾ ਕਿ ਮੋਰਚਾ ਚੱਲਦਾ ਵਾ ਤੇ ਜਿਹੜਾ ਮੋਰਚੇ ਦੀ ਅਗਵਾਈ ਕਰਨਗੇ ਉਹਨਾਂ ਵਿੱਚੋਂ ਕੋਈ ਥਿੜਕ ਨਹੀਂ ਸਕਦਾ, ਨਾ ਸਰਕਾਰ ਥੜਕਾ ਸਕੇ। ਵੇਖੋ, ਅਸੀਂ ਕਾਂਗਰਸ ਨੂੰ ਸਿੱਖ ਕੌਮ ਦੀ ਕਾਤਲ ਸਮਝਦੇ ਹਾਂ, ਦਰਬਾਰ ਸਾਹਿਬ ਤੇ ਹਮਲਾ ਕਰਨ ਦੀ ਦੋਸ਼ੀ ਸਮਝਦੇ ਹਾਂ। ਬਾਦਲ ਦਲ, ਬਾਦਲ ਪਰਿਵਾਰ ਤੇ ਇਹਦੀ ਸਾਬਕਾ ਸਰਕਾਰ, ਜਿੰਨੀਆਂ ਵੀ ਸਰਕਾਰਾਂ ਰਹੀਆਂ ਨੇ, ਉਹਨਾਂ ਨੂੰ ਕੌਮ ਦਾ ਗੱਦਾਰ ਸਮਝਦੇ ਹਾਂ। ਭਾਜਪਾ ਨੂੰ ਪੰਥ ਦਾ ਦੁਸ਼ਮਣ ਨੰਬਰ 1 ਸਮਝਦੇ ਹਾਂ। ਜਿਹੜੀ ਸਾਰਿਆਂ ਦੀ ਸਿਧਾਂਤਕ ਸੇਧ ਦੇਣ ਵਾਲੀ ਜਮਾਤ ਆ, ਉਹਨੂੰ ਅਸੀਂ ਆਪਣਾ ਦੁਸ਼ਮਣ ਸਮਝਦੇ ਹਾਂ। ਬਾਕੀ ਮੀਰੀ ਪੀਰੀ ਦੀ ਸੁਮੇਲਤਾ ਵਾਲੀ ਜਿਹੜੀ ਧਰਮੀ ਰਾਜਨੀਤੀ ਆ, ਉਹੀ ਸਾਡੀ ਰਾਜਨੀਤੀ ਆ। ਉਹਨੂੰ ਸੁਰਜੀਤ ਕਰਨਾ ਇਹ ਸਾਡਾ 27 ਦੀ ਪੰਥਕ ਇਕੱਤਰਤਾ ਦੇ ਵਿੱਚ ਫੈਸਲਾ ਹੋਇਆ ਵਾ, ਉਸ ਪਾਸੇ ਅਸੀਂ ਵਧ ਰਹੇ ਹਾਂ। ਤੇ ਨਾਲ ਹੀ ਇਹਨਾਂ ਚੋਣਾਂ ਦੇ ਵਿੱਚ ਜਿਹੜਾ ਅਸੀਂ ਫੈਸਲਾ ਕੀਤਾ ਵਾ ਕਿ ਜਿਹੜੀਆਂ ਪੰਜਾਬ ਤੇ ਪੰਥ ਦੇ ਹਿੱਤਾਂ ਨੂੰ ਮੁੱਖ ਰੱਖਣ ਵਾਲੀਆਂ ਸ਼ਖਸੀਅਤਾਂ ਨੇ, ਜਿਨ੍ਹਾਂ ਵਿੱਚ ਬੀਬੀ ਖਾਲੜਾ ਵਰਗੀਆਂ ਨੇ, ਉਹਨਾਂ ਨੂੰ ਜਿਤਾਉਣਾ ਹਰ ਸਿੱਖ ਦਾ, ਹਰ ਪੰਜਾਬ ਵਾਸੀ ਦਾ ਤੇ ਹਰ ਇਨਸਾਨ ਦਾ ਫਰਜ਼ ਬਣਦਾ।
ਦੂਜੇ ਪਾਸੇ ਮੀਡੀਆ ਦੇ ਸਵਾਲਾਂ ਦਾ ਜਵਾਬ ਦਿੰਦਿਆਂ 21 ਮੈਂਬਰੀ ਕਮੇਟੀ ਦੇ ਮੈਂਬਰ ਪ੍ਰੋਫੈਸਰ ਬਲਜਿੰਦਰ ਸਿੰਘ ਨੇ ਦੱਸਿਆ ਕਿ ਬਰਗਾੜੀ ਮੋਰਚੇ ਜੋ ਸਿੱਖਾਂ ਦਾ ਵਿਸ਼ਵਾਸ ਟੁੱਟਿਆ, ਉਹ ਹੁਣ ਦੁਬਾਰਾ ਨਹੀਂ ਹੋਵੇਗਾ। ਅਸੀਂ ਸੰਗਤਾਂ ਦੇ ਸਹਿਯੋਗ ਦੇ ਨਾਲ ਕਾਮਯਾਬੀ ਦੇ ਰਸਤੇ ਤੇ ਜ਼ਰੂਰ ਜਾਵਾਂਗੇ। ਬਲਜਿੰਦਰ ਸਿੰਘ ਨੇ ਦੱਸਿਆ ਕਿ ਨਾਭਾ, ਅੰਮ੍ਰਿਤਸਰ ਤੇ ਪਟਿਆਲਾ ਜੇਲ੍ਹ ਦੇ ਬਾਹਰ ਧਰਨਾ ਦੇਣ ਦੇ ਅੱਜ ਤੱਕ ਸਰਕਾਰ ਵੱਲੋਂ ਸਾਡੇ ਨਾਲ ਕੋਈ ਸੰਪਰਕ ਨਹੀਂ ਕੀਤਾ ਗਿਆ।
ਬਰਗਾੜੀ ਮੋਰਚੇ ਦੇ ਵਿੱਚ 6 ਮਹੀਨੇ ਤੋਂ ਵੱਧ ਚੱਲਣ ਦੇ ਬਾਅਦ, ਜਿਹਦੇ ਵਿੱਚ ਕਿ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਸਾਰਾ ਸਹਿਯੋਗ ਦਿੱਤਾ, ਔਰ ਇਹਦੇ ਇਲਾਵਾ ਸੰਗਤਾਂ ਨੇ ਜਿਹੜਾ ਭਰੋਸਾ ਬਰਗਾੜੀ ਮੋਰਚੇ ਦੇ ਪ੍ਰਬੰਧਕਾਂ ਦੇ ਉੱਤੇ ਕੀਤਾ, ਉਸ ਭਰੋਸੇ ਦਾ ਜਿੰਨਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ, ਮੈਂ ਮਹਿਸੂਸ ਕਰਦਾ ਭਾਈ ਜਗਤਾਰ ਸਿੰਘ ਜੀ ਹਵਾਰਾ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਜੋ ਰਹਿਨੁਮਾਈ ਦੇ ਵਿੱਚ ਕਮੇਟੀ ਚੱਲ ਰਹੀ ਹੈ, ਸਿੱਖਾਂ ਦੇ ਭਰੋਸੇ ਦਾ ਹੁਣ ਕਤਲ ਹੋਣ ਦਾ ਸਵਾਲ ਹੀ ਪੈਦਾ ਨਹੀਂ ਉੱਠਦਾ।
ਬਿਲਕੁਲ ਨਹੀਂ।
ਅੰਮ੍ਰਿਤਸਰ ਜੇਲ੍ਹ, ਬੁੜੈਲ ਜੇਲ੍ਹ, ਨਾਭਾ ਜੇਲ੍ਹ ਅਤੇ ਪਟਿਆਲੇ ਜੇਲ੍ਹ ਦੇ ਬਾਹਰ ਧਰਨਾ ਦੇਣ ਦੇ ਬਾਅਦ ਅੱਜ ਜਿਹੜਾ ਅਸੀਂ ਖਾਲਸਾ ਮਾਰਚ ਕੀਤਾ, ਅੱਜ ਦੀ ਡੇਟ ਤੱਕ ਸਾਨੂੰ ਸਰਕਾਰ ਵੱਲੋਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਸੰਪਰਕ ਨਹੀਂ ਕੀਤਾ ਗਿਆ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।